ਧੰਨ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪਹਿਲਾ। ਸਰਬ ਜੀਆਂ ਸਿਰ ਲੇਖ ਧੁਰਾਹੂ, ਬਿਨ ਲੇਖੈ ਨਹੀਂ ਕੋਈ ਜੀਉ। ਆਪ ਅਲੇਖ ਕੁਦਰਤ ਕਰ ਦੇਖੈ, ਹੁਕਮ ਚਲਾਏ ਸੋਈ ਜੀਉ। ਮਨ ਰੇ ਰਾਮ ਜਪਹੁ ਸੁਖ ਹੋਈ, ਅਹਨਿਸ ਨਾ ਗੁਰ ਕੇ ਚਰਨ ਸਰੇਵਹੁ, ਹਰ ਦਾਤਾ ਭੁਗਤਾ ਸੋਈ। ਰਹਾਉ। ਜੋ ਅੰਤਰ ਸੋ ਬਾਹਰ ਦੇਖੋ, ਅਵਰ ਨ ਦੂਜਾ ਕੋਈ ਜੀਉ। ਗੁਰਮੁਖ ਏਕ ਦ੍ਰਿਸ਼ਟ ਕਰ ਦੇਖੋ, ਘਟ ਘਟ ਜੋਤ ਸਮੋਈ ਜੀਉ। ਚਲਤੋ ਠਾਕ ਰਖੋ ਕਰ ਅਪਨੈ, ਗੁਰ ਮਿਲਿਐ ਇਹ ਮਤ ਹੋਈ ਜੀਉ। ਦੇਖ ਅਦ੍ਰਿਸ਼ਟ ਰਹੋ ਬਿਸਮਾਦੀ, ਦੁਖ ਬਿਸਰੈ ਸੁਖ ਹੋਈ ਜੀਉ। ਪੀਵਹੁ ਅਪਿਉ ਪਰਮ ਸੁਖ ਪਾਈਐ, ਨਿਜ ਘਰ ਵਾਸਾ ਹੋਈ ਜੀਉ। ਜਨਮ ਮਰਨ ਭਵ ਭੰਜਨ ਗਾਈਐ, ਪੁਨਰਪ ਜਨਮ ਨ ਹੋਈ ਜੀਉ। ਤਤ ਨਿਰੰਜਨ ਜੋਤ ਸਬਾਈ, ਸੋਹੰ ਭੇਦ ਨ ਕੋਈ ਜੀਉ। ਅਪਰੰਪਰ ਪਾਰ ਬ੍ਰਹਮ ਪਰਮੇਸ਼ਰ, ਨਾਨਕ ਗੁਰ ਮਿਲਿਆ ਸੋਈ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਏ ਮਾਨ ਸਤਸੰਗੀ ਜਨੋਂ ਵਡਭਾਗੇ ਹੋ, ਜੋ ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਹਾਸਲ ਕਰ ਰਹੇ ਜੇ। ਚੱਲ ਰਹੀ ਲੜੀਵਾਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦੀ ਵਿਚਾਰ ਆਪ ਜੀ ਨੇ ਜੋ ਪਾਵਨ ਬਚਨ ਸਰਵਣ ਕੀਤਾ ਏ, ਇਸ ਦੇ ਅੰਦਰ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ, ਕਹਿਣ ਲੱਗੇ, ਹੇ ਮੇਰਿਆ ਮਨਾ, ਉਸ ਅਕਾਲ ਪੁਰਖ ਵਾਹਿਗੁਰੂ ਦਾ, ਪਰਮਾਤਮਾ ਦਾ ਨਾਮ ਜਪਣ ਦਾ ਯਤਨ ਕਰ। ਜਦੋਂ ਕੋਈ ਪਰਮਾਤਮਾ ਦਾ ਨਾਮ ਜਪਦਾ ਹੈ ਤੇ ਉਹਨੂੰ ਨਾਮ ਦੇ ਵਿੱਚੋਂ ਆਤਮਿਕ ਸੁੱਖ ਪ੍ਰਾਪਤ ਹੁੰਦਾ ਹੈ। ਇਸ ਕਰਕੇ ਤੂੰ ਆਪਣੇ ਗੁਰੂ ਦੇ ਚਰਨਾਂ ਦਾ ਧਿਆਨ ਰੱਖ ਕੇ ਦਿਨ ਰਾਤ ਉਸ ਪਰਮਾਤਮਾ ਦੀ ਸੇਵਾ ਭਗਤੀ ਕਰ, ਉਹਦਾ ਨਾਮ ਜਪ, ਕਿਉਂਕਿ ਉਹ ਪਰਮਾਤਮਾ ਆਪ ਹੀ ਸਾਰੀਆਂ ਦਾਤਾਂ ਦੇਣ ਵਾਲਾ ਅਤੇ ਆਪ ਹੀ ਸਾਰੇ ਜੀਵਾਂ ਦੇ ਵਿੱਚ ਵਿਚਰ ਕੇ ਸਾਰੇ ਪਦਾਰਥਾਂ ਨੂੰ ਭੋਗਣ ਵਾਲਾ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਮਨ ਰੇ ਰਾਮ ਜਪੋ ਸੁਖ ਹੋਈ, ਅਹਨਿਸ ਗੁਰ ਕੇ ਚਰਨ ਸਰੇਵਹੁ, ਹਰ ਦਾਤਾ ਭੁਗਤਾ ਸੋਈ ਰਹਾਉ। ਇਹ ਅੱਜ ਦੇ ਰਹਾਉ ਵਾਲਾ ਬੰਦ ਜਿਹੜਾ ਇਹ ਸ਼ਬਦ ਦਾ ਅੰਤਰੀਵ ਭਾਵ ਹੈ। ਸੋ ਅੱਜ ਸਤਿਗੁਰੂ ਜੀ ਇਹ ਤਾਕੀਦ ਕਰਦੇ ਨੇ ਕਿ ਭਾਈ ਪਰਮਾਤਮਾ ਦਾ ਨਾਮ ਜਪੋ ਤੇ ਨਾਮ ਦੇ ਵਿੱਚੋਂ ਹੀ ਜਿਹੜੇ ਉਹ ਸਾਰੇ ਸੁੱਖ ਪ੍ਰਾਪਤ ਹੋਣਗੇ। ਇਸੇ ਨੂੰ ਆਧਾਰ ਬਣਾ ਕੇ ਆਪਾਂ ਸਮੁੱਚੇ ਸ਼ਬਦ ਦੀ ਵਿਚਾਰ ਕਰਨੀ ਹੈ। ਸਤਿਗੁਰੂ ਆਰੰਭ ਚ ਬਖਸ਼ਿਸ਼ ਕਰਦੇ ਨੇ, ਸੋਰਠ ਮਹੱਲਾ ਪਹਿਲਾ। ਇਹ ਪਾਵਨ ਬਚਨ ਸੋਰਠ ਰਾਗ ਦੇ ਅੰਦਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਰਸਨਾ ਤੋਂ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਪੰਜ ਸੌ ਅਠਾਨਵੇਂ ਔਰ ਪੰਜ ਸੌ ਨੜਿਨਵੇਂ ਦੇ ਉੱਪਰ ਸੁਭਾਏਮਾਨ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਸਰਬ ਜੀਆਂ ਸਿਰ ਲੇਖ ਤੁਰਾਹੂ, ਬਿਨ ਲੇਖੈ ਨਹੀਂ ਕੋਈ ਜੀਉ। ਤੁਰਾਹੂ ਦਾ ਅਰਥ ਕਰਾਂਗੇ ਧੁਰ ਦਰਗਾਹ ਤੋਂ, ਲੇਖ ਦਾ ਅਰਥ ਕਰਾਂਗੇ ਉਹ ਸ਼ਬਦ ਜਾਂ ਉਹ ਕਰਮ ਜਿਹੜਾ ਜੀਵਾਂ ਦੇ ਕਰਮਾਂ ਦੇ ਨਾਲ ਹੀ ਉਕਰਿਆ ਹੋਇਆ, ਉਹਨੇ ਆਣ ਕੇ ਜੀਵਨ ਦੇ ਵਿੱਚ ਕਰਨਾ ਕੀ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਕਹਿਣਗੇ ਜਿੰਨੇ ਵੀ ਜੀਵ ਨੇ ਉਹਨਾਂ ਸਾਰਿਆਂ ਦੇ ਸਿਰ ਦੇ ਉੱਤੇ ਧੁਰ ਦਰਗਾਹ ਤੋਂ ਉੱਤੇ ਧੁਰ ਦਰਗਾਹ ਤੋਂ ਹੀ ਕਰਮਾਂ ਦਾ ਲੇਖ ਲਿਖਿਆ ਹੁੰਦਾ ਏ।
ਬਿਨ ਲੇਖੈ ਨਹੀਂ ਕੋਈ ਜੀਉ, ਅਤੇ ਇਸ ਲੇਖੇ ਤੋਂ ਬਿਨਾਂ ਕੋਈ ਵੀ ਜੀਵ ਜਿਹੜਾ ਉਹ ਜੰਮਦਾ ਨਹੀਂ। ਅੱਗੇ ਬਖਸ਼ਿਸ਼ ਕਰਦੇ ਨੇ, ਆਪ ਅਲੇਖ, ਲੇਖ ਦੇ ਅੱਗੇ ਅਗੇਤਰ ਲਾਤਾ, ਭਾਵ ਲੇਖ ਤੋਂ ਰਹਿਤ। ਕਹਿਣ ਲੱਗੇ ਉਹ ਪਰਮਾਤਮਾ ਆਪ ਅਲੇਖ ਹੈ, ਉਹਦੇ ਉੱਤੇ ਕੋਈ ਲੇਖਾ ਨਹੀਂ। ਕੁਦਰਤ ਕਰ ਦੇਖੈ, ਕਰ ਦਾ ਅਰਥ ਕਰਾਂਗੇ ਰਚ ਕੇ। ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਅਕਾਲ ਜਿਹੜਾ ਇਹ ਲੇਖ ਤੋਂ ਰਹਿਤ ਹੈ, ਉਹ ਆਪ ਹੀ ਕੁਦਰਤ ਨੂੰ ਪੈਦਾ ਕਰਕੇ ਤੇ ਜਿਹੜਾ ਇਹ ਰਚ ਕੇ ਉਹਦੀ ਸੰਭਾਲ ਕਰ ਰਿਹਾ ਹੈ। ਹੁਕਮ ਚਲਾਏ ਸੋਈ ਜੀਉ, ਤੇ ਉਹ ਹੀ ਸਾਰੇ ਸ੍ਰਿਸ਼ਟੀ ਦੇ ਵਿੱਚ, ਸਾਰੀ ਕਾਇਨਾਤ ਦੇ ਵਿੱਚ ਆਪਣਾ ਹੁਕਮ ਜਿਹੜਾ ਉਹ ਚਲਾ ਰਿਹਾ ਹੈ। ਇਹ ਪਹਿਲਾ ਬੰਦ ਹੈ, ਇਹਦੇ ਅੱਖਰੀ ਅਰਥ ਆਪਾਂ ਜਿਹੜੇ ਉਹ ਸਾਂਝੇ ਕੀਤੇ ਨੇ। ਥੋੜ੍ਹੀ ਜਿਹੀ ਸਮੇਂ ਦੇ ਹਿਸਾਬ ਦੇ ਨਾਲ ਇਹਦੀ ਵਿਆਖਿਆ ਕਰ ਲਈਏ। ਦੇਖੋ, ਪਰਮਾਤਮਾ ਨੇ ਜਦੋਂ ਕੁਦਰਤ ਸਾਜੀ ਨਾ, ਤੇ ਉਹਨੇ ਪੰਜ ਤੱਤਾਂ ਤੋਂ ਜਿਹੜੀ ਹੈ ਇਹ ਸਾਰੀ ਸ੍ਰਿਸ਼ਟੀ ਦਾ ਰਚਨਾ ਕਰਨਾ ਕੀਤਾ ਹੈ। ਇਸ ਪੰਜ ਤੱਤਾਂ ਤੋਂ ਜਦੋਂ ਪਰਮਾਤਮਾ ਨੇ ਕੁਦਰਤ ਸਾਜੀ ਤੇ ਜਿਹੜੇ ਜੀਵ ਪੈਦਾ ਕੀਤੇ, ਉਹਨਾਂ ਨੂੰ ਸੁੱਖ ਦੁੱਖ ਦੇ ਵਿੱਚ, ਚੰਗੇ ਮਾੜੇ ਦੇ ਵਿੱਚ, ਜਾਂ ਇਉਂ ਕਹਿ ਦੇਵਾਂ ਕਿ ਮਾਇਆ ਦੇ ਬੰਧਨਾਂ 'ਚ ਬੰਨ੍ਹ ਦਿੱਤਾ। ਹੁਣ ਮਨੁੱਖ ਜਿਵੇਂ ਵੀ ਆਣ ਕੇ ਇਸ ਸੰਸਾਰ ਦੇ ਉੱਤੇ ਕਰਮ ਕਰਦਾ ਏ, ਥੋੜ੍ਹੀ ਜਿਹੀ ਮੈਂ ਬੇਨਤੀ, ਕਿਉਂਕਿ ਆਉਣਾ ਸ਼ਬਦ ਲੇਖ ਵਾਲੇ ਪਾਸੇ, ਲੇਖਾ ਬਣਦਾ ਕਿਵੇਂ? ਜਿਹੋ ਜਿਹੇ ਜੀਵ ਆਣ ਕੇ ਸੰਸਾਰ ਦੇ ਉੱਤੇ ਕਰਮ ਕਰਦਾ ਏ ਨਾ, ਉਹ ਕੀਤੇ ਹੋਏ ਕਰਮ ਚੰਗੇ ਜਾਂ ਮਾੜੇ ਉਹਦੀ ਤਕਦੀਰ ਦੇ ਵਿੱਚ ਕਹਿ ਲਓ, ਮਸਤਕ ਤੇ ਕਹਿ ਲਓ, ਉਹਦੀ ਤਕਦੀਰ ਦੇ ਵਿੱਚ ਲਿਖੇ ਜਾਂਦੇ ਨੇ ਤੇ ਲਿਖੇ ਹੋਏ ਸ਼ਬਦ ਹੀ ਜਿਹੜੇ ਉਹ ਲੇਖ ਬਣਦੇ ਨੇ। ਇਸ ਕਰਕੇ ਗੁਰਮਤਿ ਇਹ ਗੱਲ ਆਖਦੀ ਹੈ ਕਿ ਮਨੁੱਖ ਜੋ ਵੀ ਕਰਮ ਕਰਦਾ ਏ, ਉਹਦਾ ਲੇਖਾ ਪਰਮਾਤਮਾ ਆਪ ਹੀ ਲਿਖ ਕੇ ਭੇਜਦਾ ਏ। ਹਾਂ, ਇਹਦੇ ਵਿੱਚ ਜਿਹੜਾ ਉਹ ਮਨੁੱਖ ਦੇ ਕਰਮ ਬੜੇ ਭਾਗੀਦਾਰ ਬਣਦੇ ਨੇ। ਜੇ ਅਸੀਂ ਚੰਗੇ ਕਰਮ ਕਰਾਂਗੇ ਤੇ ਅਸੀਂ ਜਿਹੜਾ ਉਹ ਚੰਗੇ ਲੇਖ ਲਿਖਾ ਲਵਾਂਗੇ ਗਾਂਹ ਵਾਸਤੇ, ਜੇ ਮੰਦੇ ਕਰਮ ਕਰਾਂਗੇ ਤੇ ਗਾਂਹ ਵਾਸਤੇ ਜੀਵ ਜਿਹੜੇ ਨੇ ਉਹ ਮੰਦ ਕਰਮੀ ਆਪਣੇ ਮੰਦੇ ਲੇਖ ਲਿਖਾ ਲੈਂਦੇ ਨੇ। ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਕਹਿਣ ਲੱਗੇ ਜਿੰਨੇ ਵੀ ਜੀਵ ਪੈਦਾ ਹੁੰਦੇ ਨੇ ਨਾ, ਇਹਨਾਂ ਦੇ ਸਾਰਿਆਂ ਦੇ ਸਿਰ ਦੇ ਉੱਤੇ ਧੁਰ ਦਰਗਾਹ ਦੇ ਉੱਤੋਂ ਪਰਮਾਤਮਾ ਦੇ ਘਰੋਂ ਜਿਹੜਾ ਉਹ ਲੇਖ ਲਿਖਿਆ ਹੁੰਦਾ। ਤੇ ਇਹ ਗੱਲ ਚੇਤਾ ਰੱਖਿਓ, ਜੋ ਪਰਮਾਤਮਾ ਨੇ ਅੰਮ੍ਰਿਤ ਬਾਣੀ ਦਾ ਫੈਸਲਾ ਹੈ ਕਿ ਜਿਹੜਾ ਪਰਮਾਤਮਾ ਨੇ ਲੇਖਾ ਲਿਖ ਦਿੱਤਾ ਨਾ, ਉਹਨੂੰ ਫਿਰ ਕੋਈ ਮਿਟਾ ਨਹੀਂ ਸਕਦਾ। ਜੋ ਤੁਸੀਂ ਕਰਮ ਕਰਤੇ ਨਾ, ਥੋੜ੍ਹਾ ਜਿਹਾ ਕਰਮ ਫਿਲਾਸਫੀ ਨੂੰ ਹਲਕਾ ਜਿਹਾ ਆਪਾਂ ਟੱਚ ਕਰ ਦਿੰਦੇ ਹਾਂ। ਜਿਹੜੇ ਕਰਮ ਇੱਕ ਵਾਰੀ ਲਿਖੇ ਗਏ ਸਾਡੇ ਲੇਖ ਬਣ ਕੇ, ਉਹਨੂੰ ਕੋਈ ਵੀ ਮਿਟਾ ਨਹੀਂ ਸਕਦਾ। ਅੰਮ੍ਰਿਤ ਬਾਣੀ ਦਾ ਫੈਸਲਾ, ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ। ਜੋ ਅਕਾਲ ਪੁਰਖ ਵਾਹਿਗੁਰੂ ਨੇ ਲੇਖ ਲਿਖ ਦਿੱਤਾ, ਉਹਨੂੰ ਹੋਰ ਮਿਟਾਇਆ ਨਹੀਂ ਜਾ ਸਕਦਾ। ਤੇ ਕਈ ਵਾਰੀ ਨਾ ਮਨੁੱਖ ਦੇ ਮਨ ਦੇ ਵਿੱਚ ਇਹ ਫਿਰ ਸੁਭਾਵਿਕ ਸਵਾਲ ਪੈਦਾ ਹੋ ਜਾਂਦਾ। ਇੱਕ ਦੋ ਸਾਖੀਆਂ ਆਪ ਜੀ ਦੇ ਸਾਹਮਣੇ ਰੱਖ ਦਿੰਦਾ ਮੈਂ।
ਵੀ ਜੇ ਲੇਖ ਮਿਟਾਇਆ ਨਹੀਂ ਜਾ ਸਕਦਾ ਤੇ ਫਿਰ ਇੰਨਾ ਪਾਠ ਪੂਜਾ ਕਰਨ ਦਾ, ਰਟਨ ਕਰਨ ਦਾ, ਧਰਮ ਦੀ ਦੁਨੀਆ ਦੇ ਵਿੱਚ ਵਿਚਰਨ ਦਾ ਫਿਰ ਫਾਇਦਾ ਕੀ? ਫਿਰ ਇਸ ਬੇਨਤੀ ਨੂੰ ਸਮਝੋ ਵੀ ਜੋ ਮੇਰੇ ਕਰਮਾਂ 'ਚ ਮੈਨੂੰ ਉਹੋ ਹੀ ਮਿਲਣਾ ਏ, ਤੇ ਫਿਰ ਮੇਰਾ ਇੰਨਾ ਭੱਜ ਦੌੜ ਕਰਨ ਦਾ, ਗੁਰੂ ਗੁਰੂ ਜਪਣ ਦਾ, ਗੁਰੂ ਕੋਲ ਆਉਣ ਦਾ ਫਾਇਦਾ ਕੀ ਹੋਇਆ? ਜਦੋਂ ਅਸੀਂ ਇਤਿਹਾਸ ਨੂੰ ਪੜ੍ਹਦੇ ਹਾਂ ਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਇੱਕ ਸਕੇਤ ਮੰਡੀ ਦਾ ਰਾਜਾ ਆਉਂਦਾ ਹੈ, ਹਰੀਸੈਨ। ਚਲੋ ਸਾਖੀ ਤੇ ਕਾਫੀ ਲੰਬੇਰੀ ਹੈ, ਪਰ ਮੈਂ ਸਿਰਫ ਅੱਜ ਦੇ ਸੰਬੰਧ ਦੇ ਵਿੱਚ ਤੁਹਾਡੇ ਸਾਹਮਣੇ ਰੱਖ ਰਿਹਾ, ਇਹ ਪਹਿਲਾਂ ਵੀ ਇੱਥੇ ਸਾਂਝੀ ਕੀਤੀ ਹੋਈ ਹੈ। ਜਿਸ ਵੇਲੇ ਇਹ ਰਾਜਾ ਆਇਆ ਤੇ ਸਤਿਗੁਰੂ ਗੁਰੂ ਅਰਜਨ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਲੱਕੜਾਂ ਲੈ ਕੇ ਆਇਆ, ਤੇ ਉਦੋਂ ਅੰਮ੍ਰਿਤ ਬਾਣੀ ਦਾ ਜਾਪ ਚੱਲ ਰਿਹਾ ਸੀ ਤੇ ਇਹ ਪੰਕਤੀ ਪੜ੍ਹੀ ਜਾ ਰਹੀ ਸੀ ਕਿ ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ। ਹੁਣ ਉਹਦੇ ਮਨ 'ਚ ਇੱਕ ਸ਼ੰਕਾ ਪੈਦਾ ਹੋ ਗਈ, ਕਹਿੰਦਾ ਵੀ ਜੇ ਲੇਖ ਮਿਟਿਆ ਹੀ ਨਹੀਂ ਜਾਣਾ ਤੇ ਫਿਰ ਮੇਰਾ ਇੰਨਾ ਸੇਵਾ ਕਰਨ ਦਾ ਫਾਇਦਾ ਕੀ ਗੁਰੂ ਕੋਲ ਆਣ ਕੇ? ਮੈਂ ਇੱਥੇ ਕਾਹਦੇ ਵਾਸਤੇ ਆਇਆ? ਇੰਨਾ ਬਾਲਣ ਵੀ ਲਿਆਂਦਾ, ਲੱਕੜਾਂ ਵੀ ਲਿਆਂਦੀਆਂ, ਆਪਣੇ ਵੱਲੋਂ ਸੇਵਾ ਲੈ ਕੇ ਆਇਆ। ਮਨ 'ਚ ਸ਼ੰਕਾ ਹੀ, ਕਹਿੰਦਾ ਚਲੋ ਕੋਈ ਨਹੀਂ, ਖੈਰ ਜੀ ਹੁਣ ਆ ਗਏ ਆ। ਸਤਿਗੁਰਾਂ ਦੇ ਚਰਨਾਂ 'ਚ ਆਇਆ ਤੇ ਇੱਕ ਰਾਤ ਰੁਕਿਆ। ਸਤਿਗੁਰੂ ਕਹਿੰਦੇ ਰਾਜਨ ਜੀ ਆਏ ਜੇ ਤੇ ਅੱਜ ਰੁਕੋ। ਇਹਨੇ ਜਿਹੜੀ ਭੇਟਾ ਲਿਆਂਦੀ ਇਹ ਅਰਪਣ ਕੀਤੀ, ਇਹ ਰੁਕਿਆ ਤੇ ਰਾਤ ਨੂੰ ਇਹ ਇੱਕ ਸੁਪਨਾ ਦੇਖਦਾ ਹੈ। ਸੁਪਨੇ 'ਚ ਕੀ ਹੁੰਦਾ ਹੈ ਕਿ ਇਹ ਕਿਸੇ ਗਰੀਬ ਦੇ ਘਰ, ਚੰਡਾਲ ਦੇ ਘਰ 'ਚ ਇਹਦਾ ਜਨਮ ਹੁੰਦਾ ਹੈ ਤੇ ਕਿਸੇ ਜੱਟ ਜ਼ਿਮੀਂਦਾਰ ਦੇ ਘਰ ਦੇ ਵਿੱਚ ਸੇਪ ਕਰਦਾ ਹੈ। ਚਾਲੀ ਸਾਲ ਦੀ ਉਮਰ ਭੋਗ ਕੇ ਤੇ ਇਹ ਇੱਕ ਦਰਖਤ ਤੋਂ ਬੋਹੜ ਤੋਂ ਡਿੱਗ ਕੇ ਤੇ ਮਰ ਜਾਂਦਾ ਹੈ। ਨਿੱਕੇ ਨਿੱਕੇ ਬੱਚੇ ਨੇ, ਪਰਿਵਾਰ ਇਹਦਾ, ਉਹ ਮਗਰ ਸਾਰੇ ਇਹਨੂੰ ਪਾਪਾ ਪਾਪਾ ਕਰਦੇ ਰੋਂਦੇ ਨੇ। ਜਦੋਂ ਇਹ ਸੁਪਨਾ ਆਇਆ ਤ੍ਰਭਕ ਕੇ ਉੱਠਿਆ, ਬੜਾ ਤਰੇਲੀਓ ਤਰੇਲੀ। ਇੱਕ ਪਾਸੇ ਸੋਚਦਾ ਬਾਣੀ ਨੇ ਕੱਲ੍ਹ ਕਹਿ ਦਿੱਤਾ ਤੇਰੇ ਲੇਖ ਨਹੀਂ ਮਿਟਣੇ, ਦੂਜੇ ਪਾਸੇ ਮੈਂ ਜੇ ਇੱਥੇ ਆਇਆ ਤੇ ਮੇਰੇ ਜਿਹੜਾ ਏ ਉਹ ਸੁਪਨੇ ਦੇ ਵਿੱਚ ਰਾਤ ਮੈਨੂੰ ਮੌਤ ਨਜ਼ਰ ਆ ਰਹੀ ਹੈ, ਮੈਂ ਪਤਾ ਨਹੀਂ ਕਿਹੜੇ ਜਨਮ ਦੇ ਵਿੱਚ ਫਿਰਦਾ ਰਿਹਾ। ਮਨ 'ਚ ਇੱਕ ਹੋਰ ਸ਼ੰਕਾ ਪੈਦਾ ਹੋ ਗਿਆ ਵੀ ਇੱਥੇ ਆਉਂਦਾ ਫਾਇਦਾ ਹੋ ਰਿਹਾ ਕਿ ਨੁਕਸਾਨ ਹੋ ਰਿਹਾ ਮੈਨੂੰ। ਆਖਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ ਕਿ ਰਾਜਨ ਆਓ ਸ਼ਿਕਾਰ ਤੇ ਚੱਲਦੇ ਆ। ਰਾਜਾ ਜਿਹੜਾ ਸੀ ਉਹ ਸ਼ਿਕਾਰ ਖੇਡਣ ਦਾ ਸ਼ੌਕੀਨ ਹੈ। ਇਹ ਦਰਬਾਰ ਸਾਹਿਬ ਤੋਂ ਚੱਲੇ, ਇੱਧਰ ਗੁਮਟਾਲੇ ਦੀ ਜੂਹ ਨੂੰ ਲੰਘਦੇ ਨੇ।
ਤੇ ਜਿਸ ਵੇਲੇ ਗੁਮਟਾਲੇ ਦੀ ਜੂਹ ਵੱਲ ਆਏ, ਸਤਿਗੁਰੂ ਆਏ ਨੇ, ਨਾਲ ਸਿੱਖ ਨੇ, ਸਤਿਗੁਰੂ ਘੋੜੇ ਤੇ ਸਵਾਰ ਨੇ, ਗੁਰੂ ਅਰਜਨ ਸਾਹਿਬ ਪਾਤਸ਼ਾਹ ਮਹਾਰਾਜ ਜੀ, ਰਾਜਾ ਵੀ ਆਪਣੇ ਘੋੜੇ ਤੇ ਸਵਾਰ ਹੈ। ਤੇ ਅਚਨਚੇਤ ਕੀ ਹੁੰਦਾ ਹੈ ਕਿ ਇਸ ਰਾਜੇ ਦੇ ਘੋੜੇ ਦੇ ਪੌੜਾਂ ਦੇ ਅੱਗੋਂ ਇੱਕਦਮ ਇੱਕ ਹਿਰਨ ਨਿਕਲਦਾ ਹੈ। ਉਹਨੂੰ ਸਮਝ ਨਹੀਂ ਆਉਂਦੀ ਵੀ ਕਿੱਥੋਂ ਨਿਕਲਦਾ, ਜਦੋਂ ਕੌਤਕ ਵਰਤਾਉਣਾ ਸਤਿਗੁਰਾਂ ਨੇ। ਇਹ ਉਹਦੇ ਮਗਰ ਭੱਜਦਾ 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 ਇੱਕ ਨਗਰ ਵਾਲੇ ਪਾਸੇ ਭੱਜ ਜਾਂਦਾ ਹੈ। ਤੇ ਇੱਧਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਮਹਾਰਾਜ ਜੀ ਹੈ ਤੇ ਇਹ ਵੀ ਇਸੇ ਪਾਸੇ ਸਨ, ਪਰ ਸਤਿਗੁਰੂ ਸੰਗਤਾਂ ਨੂੰ ਮਿਲਦਿਆਂ ਮਿਲਦਿਆਂ ਜਿਹੜਾ ਏ ਇਹ ਰਾਜੇ ਦੇ ਜਾਂਦਿਆਂ ਜਾਂਦਿਆਂ ਰਾਹ 'ਚ ਇੱਕ ਦੋ ਥਾਵਾਂ ਤੇ ਪੜਾਅ ਕਰਦੇ ਨੇ ਤੇ ਉਹ ਉਸ ਜਿਸ ਜਗ੍ਹਾ ਤੇ ਰਾਜਾ ਪਹੁੰਚਦਾ, ਸਤਿਗੁਰੂ ਉਹਦੇ ਤੋਂ ਕੁਝ ਘੜੀਆਂ ਜਿਹੜਾ ਕੋਈ ਸਮਾਂ ਕੁਝ ਲੇਟ ਪਹੁੰਚਦੇ ਨੇ। ਇਹਦੇ ਦਰਮਿਆਨ ਉੱਥੇ ਇੱਕ ਘਟਨਾ ਵਾਪਰ ਜਾਂਦੀ ਹੈ। ਹੁਣ ਘਟਨਾ ਕੀ ਵਾਪਰਦੀ, ਇਹ ਜਿੱਥੇ ਰਾਜਾ ਪਹੁੰਚਦਾ ਏ ਉਹ ਨਗਰ ਦਾ ਨਾਮ ਹੈ ਕੁੱਕੇ ਵਾਲੀ, ਜਿਹਨੂੰ ਅੱਜ ਗੁਰੂ ਕਾ ਬਾਗ ਕਹਿੰਦੇ ਆਪਾਂ। ਤੇ ਇਹ ਜਾ ਕੇ ਜਦੋਂ ਭੱਜਾ ਗਿਆ ਭੱਜਾ ਗਿਆ, ਥੱਕ ਗਿਆ, ਉਹ ਸ਼ਿਕਾਰ ਦੇ ਇਹਦਾ ਹੱਥ ਨਾ ਆਇਆ, ਉਹ ਹਿਰਨ ਤੇ ਨਿਕਲ ਗਿਆ। ਪਰ ਅਚਾਨਕ ਇਹ ਥੱਕ ਕੇ ਤੇ ਇੱਕ ਰੁੱਖ ਦੇ ਥੱਲੇ ਬੈਠ ਗਿਆ। ਜਦੋਂ ਰੁੱਖ ਦੇ ਥੱਲੇ ਬੈਠ ਗਿਆ, ਸੰਘਣੀ ਛਾਂ ਸੀ, ਇਹਨੂੰ ਨੀਂਦ ਆ ਗਈ। ਇੰਨੇ ਚਿਰ ਨੂੰ ਜਿਹੜੇ ਇਹਨੇ ਰਾਤੀ ਬਚਪਨ ਸੁਪਨੇ ਦੇ ਵਿੱਚ ਬੱਚੇ ਵੇਖੇ ਸਨ ਨਾ, ਉਹ ਬੱਚੇ ਆ ਗਏ। ਉਹਨਾਂ ਆਖਿਆ ਵੀ ਇਹ ਸਾਡਾ ਪਾਪਾ ਤਾਂ ਇੱਥੇ ਬੈਠਾ ਹੈ। ਘਰ ਗਏ, ਜਾ ਕੇ ਮਾਂ ਨੂੰ ਦੱਸਿਆ, ਦਾਦੇ ਨੂੰ ਦੱਸਿਆ, ਹੋਰਾਂ ਨੂੰ ਦੱਸਿਆ, ਲੋਕ ਇਕੱਠੇ ਹੋ ਕੇ ਕੋਲ ਆ ਗਏ। ਇਹਨੂੰ ਜਗਾਇਆ, ਨਿਆਣੇ ਕਹਿਣ ਵੀ ਤੂੰ ਸਾਡਾ ਪਿਓ ਹੈ, ਘਰ ਵਾਲੀ ਆਖੇ ਵੀ ਤੂੰ ਮੇਰੇ ਸਿਰ ਦਾ ਸਾਈਂ ਹੈ, ਜੱਟ ਜ਼ਿਮੀਂਦਾਰ ਕਹਿੰਦਾ ਵੀ ਤੂੰ ਤੇ ਮੇਰੇ ਕੋਲ ਸੇਪ ਕਰਦਾ, ਫਸ ਗਿਆ ਰਾਜਾ। ਉਹ ਆਖੇ ਵੀ ਮੈਂ ਸਕੇਤ ਮੰਡੀ ਦਾ ਰਾਜਾ। ਉਦੋਂ ਇਹਨਾਂ ਸਮਿਆਂ 'ਚ ਕੋਈ ਇੰਨਾ ਪਤਾ ਨਹੀਂ ਸੀ ਹੁੰਦਾ ਵੀ ਕਿਹੜੀ ਮੰਡੀ ਕਿੱਥੇ, ਕੋਈ ਬਹੁਤਾ ਦੂਰ ਦੂਰ ਦਾ ਸਿਸਟਮ ਸੀ ਤੇ ਪਤਾ ਨਹੀਂ ਸੀ ਜ਼ਿਆਦਾ ਲੱਗਦਾ। ਸਾਰਾ ਪਿੰਡ ਇਕੱਠਾ ਹੋ ਗਿਆ ਵੀ ਜਿਹੜਾ ਫਲਾਣਾ ਬੰਦਾ ਕੱਲ੍ਹ ਮਰਿਆ ਉਹ ਜਿੰਦਾ ਹੋ ਗਿਆ ਤੇ ਉਹਨੇ ਰਾਜੇ ਦੇ ਕੱਪੜੇ ਪਾਏ ਹੋਏ ਨੇ ਤੇ ਘੋੜਾ ਵੀ ਉਹਦੇ ਕੋਲ ਹੈ। ਬੜੀ ਤਗੜੀ ਗੱਲ ਸੀ ਉਹਨਾਂ ਸਮੇਂ 'ਚ। ਹੁਣ ਸਾਰੇ ਪਾਸੇ ਜਿਹੜਾ ਇਹ ਹਾਹਾਕਾਰ ਮੱਚ ਗਈ, ਹੁਣ ਕੀਤਾ ਤੇ ਕੀਤਾ ਕੀ ਜਾਵੇ। ਸਾਰਾ ਪਿੰਡ ਕਹਿੰਦਾ ਵੀ ਤੂੰ ਜਿਹੜਾ ਇਹ ਫਲਾਣਾ ਫਲਾਣਾ ਬੰਦਾ ਹੈ, ਇਸ ਪਿੰਡ ਦਾ ਰਹਿਣ ਵਾਲਾ, ਚੰਡਾਲਾਂ ਦੇ ਘਰ ਦਾ ਤੇਰਾ ਜਨਮ ਹੈ, ਆਹ ਤੇਰੇ ਜੀਵਨ ਉਹ ਕਰਮ ਹੈ। ਉਹ ਆਖੀ ਜਾਂਦਾ ਵੀ ਨਹੀਂ, ਮੈਂ ਜਿਹੜਾ ਇਹ ਇੱਥੇ ਰਿਹਾ ਕੋਈ ਨਹੀਂ, ਮੈਂ ਰਾਜਾ ਸਕੇਤ ਮੰਡੀ ਦਾ। ਜਿੰਨਾ ਚਿਰ ਨੂੰ ਰੌਲਾ ਵੱਧ ਗਿਆ, ਆਖਰ ਉਹਨੇ ਇੱਕ ਗੱਲ ਕਹੀ ਮੋਹਤਬਾਰਾਂ ਨੂੰ, ਕਹਿੰਦਾ ਵੀ ਮੇਰੀ ਗੱਲ ਸੁਣੋ, ਮੈਂ ਅਸਲ 'ਚ ਆਪਣੀ ਘਟਨਾ ਦੱਸੀ ਵੀ ਦਰਬਾਰ ਸਾਹਿਬ ਗੁਰੂ ਅਰਜਨ ਸਾਹਿਬ ਜੀ ਦੇ ਕੋਲ ਆਇਆ ਤੇ ਗੁਰੂ ਅਰਜਨ ਸਾਹਿਬ ਵੀ ਆ ਰਹੇ ਨੇ, ਮੇਰੇ ਘੋੜੇ ਦੇ ਸਾਹਮਣੇ ਸ਼ਿਕਾਰ ਆਇਆ ਤੇ ਮੈਂ ਮਗਰ ਮਗਰ ਉਹਦੇ ਆ ਗਿਆ ਸ਼ਿਕਾਰ ਦੇ, ਤੇ ਸਤਿਗੁਰੂ ਆ ਜਾਂਦੇ ਨੇ ਤੇ ਜੋ ਫੈਸਲਾ ਕਰਨਗੇ ਉਹ ਤੁਹਾਨੂੰ ਮਨਜ਼ੂਰ ਹੈ। ਕਹਿੰਦੇ ਹਾਂ, ਸਾਨੂੰ ਗੁਰੂ ਅਰਜਨ ਸਾਹਿਬ ਜੀ ਦਾ ਫੈਸਲਾ ਮਨਜ਼ੂਰ ਹੈ। ਸਤਿਗੁਰੂ ਇਹਨਾਂ ਨਗਰਾਂ ਚੋਂ ਨਿਕਲਦੇ ਨਿਕਲਦੇ ਹੋਏ ਫਿਰ ਉੱਥੇ ਘੁੱਕੇ ਵਾਲੀ ਪਹੁੰਚਦੇ ਨੇ।
ਜਿਸ ਉਸ ਥਾਂ ਤੇ ਸਤਿਗੁਰੂ ਪਹੁੰਚਦੇ ਨੇ, ਸੰਗਤਾਂ ਨੇ ਆਣ ਕੇ ਨਮਸਕਾਰ ਕੀਤੀ ਤੇ ਰਾਜਾ ਹੱਥ ਜੋੜੇ ਕਹਿਣ ਲੱਗਾ, ਮਹਾਰਾਜ ਮੈਨੂੰ ਇੱਕ ਸਮਝ ਨਹੀਂ ਆਉਂਦੀ ਵੀ ਕੀ ਕੌਤਕ ਵਰਤਾ ਰਹੇ ਜੀ। ਪਹਿਲਾਂ ਪੰਕਤੀ ਕੋਈ ਚੱਲਦੀ ਹੈ, ਦੂਜਾ ਸੁਪਨਾ ਹੈ, ਤੀਜਾ ਆਹ ਸਾਰਾ ਕੁਝ ਵਾਪਰੇ। ਇਹ ਕਹਿੰਦੇ ਨੇ ਵੀ ਤੂੰ ਸਾਡਾ ਬੰਦਾ ਹੈ, ਤੁਸੀਂ ਮੈਨੂੰ ਦੱਸੋ ਵੀ ਮੈਂ ਹੈ ਕੌਣ, ਇਹਨਾਂ ਨੂੰ ਸਮਝਾਓ ਵੀ ਮੈਂ ਰਾਜਾ। ਸਤਿਗੁਰੂ ਕਹਿੰਦੇ ਵੀ ਭਾਈ ਹਾਂ ਇਹ ਹੈ ਤੇ ਰਾਜਾ। ਹੁਣ ਸਤਿਗੁਰਾਂ ਦੇ ਸਾਹਮਣੇ ਸਵਾਲ ਨਹੀਂ ਸੀ ਕੋਈ ਕਰ ਸਕਦਾ। ਕਹਿਣ ਲੱਗੇ ਪਾਤਸ਼ਾਹ ਜੀ ਜੇ ਇਹ ਰਾਜਾ ਹੈ ਤੇ ਇਹਦੇ ਨਾਲ ਦਾ ਬੰਦਾ ਸਾਡੇ ਕੋਲ ਵੀ ਆਹ ਦੇਖੋ ਪਰਿਵਾਰ ਹੈ। ਸਤਿਗੁਰੂ ਕਹਿੰਦੇ ਤੁਹਾਡੀ ਗੱਲ ਵੀ ਮੰਨ ਲੈਂਦੇ ਆ, ਤੁਸੀਂ ਇਹ ਦੱਸੋ ਵੀ ਜਿਹੜਾ ਪਰਿਵਾਰ ਹੈ ਇਹਦਾ, ਇਹ ਜੇ ਬੰਦਾ ਕੱਲ੍ਹ ਚੜ੍ਹਾਈ ਕਰ ਗਿਆ ਤਾਂ ਉਹਦਾ ਕੀਤਾ ਕੀ ਤੁਸੀਂ? ਸੰਸਕਾਰ ਕੀਤਾ ਕਿ ਦਫਨ ਕੀਤਾ? ਕਹਿੰਦੇ ਨਹੀਂ ਜੀ ਸੰਸਕਾਰ ਨਹੀਂ ਕੀਤਾ, ਅਸੀਂ ਦਫਨ ਕੀਤਾ, ਦੱਬਿਆ ਉਹਨੂੰ। ਕਹਿੰਦੇ ਚਲੋ ਜਾ ਕੇ ਪੁੱਟ ਕੇ ਦੇਖਦੇ ਹਾਂ। ਜਿਸ ਵੇਲੇ ਉਹ ਜਗ੍ਹਾ ਪੁੱਟੀ ਗਈ, ਤਬੂਤ ਕੱਢਿਆ ਗਿਆ ਤੇ ਉਹ ਬੰਦਾ ਬਿਲਕੁਲ ਹਮ ਸ਼ਕਲ ਹੂਬਹੂ ਉਸੇ ਤਬੂਤ ਦੇ ਵਿੱਚ ਲੇਟਿਆ ਹੋਇਆ। ਸਤਿਗੁਰੂ ਕਹਿੰਦੇ ਤੁਹਾਡਾ ਜਿਹੜਾ ਬੰਦਾ ਮਰਿਆ ਉਹ ਆ ਪਿਆ ਤੇ ਇਹ ਸਕੇਤ ਮੰਡੀ ਦਾ ਰਾਜਾ ਹਰੀਸੈਨ ਹੈ। ਸਾਰੇ ਬੜੇ ਹੈਰਾਨ ਹੋਏ, ਕਹਿਣ ਲੱਗੇ ਸਤਿਗੁਰੂ ਇਹ ਕੌਤਕ ਕੀ? ਰਾਜੇ ਨੇ ਵੀ ਸਵਾਲ ਕੀਤਾ। ਉੱਥੇ ਫਿਰ ਸਤਿਗੁਰੂ ਗੁਰੂ ਅਰਜਨ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੇ ਜਵਾਬ ਦਿੱਤਾ, ਕਹਿਣ ਲੱਗੇ ਰਾਜਨ ਤੁਸੀਂ ਲੱਕੜਾਂ ਲੈ ਕੇ ਆਏ ਸੋ ਗੁਰੂ ਘਰ ਵਾਸਤੇ ਤੇ ਤੁਹਾਡੇ ਮਨ 'ਚ ਇੱਕ ਸ਼ੰਕਾ ਪੈਦਾ ਹੋ ਗਈ ਸੀ, ਕਿਉਂਕਿ ਬਾਣੀ ਚੱਲ ਰਹੀ ਸੀ, ਲੇਖ ਨਾ ਮਿੱਟੀ ਹੇ ਸਖੀ ਜੋ ਲਿਖਿਆ ਕਰਤਾਰ। ਮਨ 'ਚ ਇਹ ਸ਼ੰਕਾ ਆ ਗਈ ਕਿ ਜੇ ਲੇਖ ਨਹੀਂ ਮਿਟਣਾ ਫਿਰ ਇੱਥੇ ਆਉਣ ਦਾ ਕੀ ਫਾਇਦਾ ਏ। ਇਹ ਕੌਤਕ ਤਾਂ ਵਰਤਾਇਆ ਏ ਕਿ ਇੱਕ ਜਨਮ ਜਿਹੜਾ ਸੀ ਤੁਹਾਡਾ ਚੰਡਾਲਾਂ ਦੇ ਘਰ 'ਚ ਹੋ ਕੇ ਤੁਸੀਂ ਇੰਨੀ ਉਮਰ ਭੋਗਣੀ ਸੀ, ਸਿਰਫ ਗੁਰੂ ਘਰ ਦੀ ਸੇਵਾ ਕਰਨ ਦੇ ਨਾਲ ਇੱਕ ਜਨਮ ਤੁਹਾਡਾ ਉਹ ਕੱਟਿਆ ਗਿਆ ਏ। ਇਹ ਫਿਰ ਸਾਰੀ ਸੰਗਤ ਨੇ ਵੀ ਨਮਸਕਾਰ ਕੀਤੀ। ਰਾਜੇ ਨੇ ਇਸ ਪਰਿਵਾਰ ਨੂੰ ਨਾਲ ਲੈ ਗਿਆ ਜੀ ਆਪਣੀ ਮੰਡੀ ਦੇ ਵਿੱਚ, ਫਿਰ ਪਰਿਵਾਰ ਨੂੰ ਆਪਣਾ ਪਰਿਵਾਰ ਸਮਝ ਕੇ ਤੇ ਰਾਜੇ ਨੇ ਪਾਲਿਆ। ਇਸ ਸਾਖੀ ਨੂੰ ਕਵੀ ਸੰਤੋਖ ਸਿੰਘ ਹੁਣਾਂ ਨੇ ਵੀ ਕੋਟ ਕੀਤਾ ਹੈ। ਬਹੁਤੇ ਵਿਦਵਾਨਾਂ ਦੇ ਕੋਲੋਂ ਸਾਨੂੰ ਇਹ ਲਿਖਤ ਨਹੀਂ ਮਿਲਦੀ, ਪਰ ਮੈਂ ਨਿੱਜੀ ਤੌਰ ਤੇ ਤਾਂ ਜਾਣਦਾ ਕਿਉਂਕਿ ਰਿਕਾਰਡਿੰਗ ਵੀ ਹੋ ਰਹੀ, ਕਿਸੇ ਵੇਲੇ ਆ ਜਾਂਦਾ ਵੀ ਪ੍ਰਸੰਗ ਤੋਂ ਸਾਡੇ ਨਗਰ ਦੇ ਨਾਲ ਇਹ ਸਾਖੀ ਜੁੜਦੀ ਹੈ। ਜਦੋਂ ਗੁਰੂ ਅਰਜਨ ਸਾਹਿਬ ਜੀ ਲੰਘਦੇ ਨੇ, ਰਾਜਾ ਸਿੱਧਾ ਚੱਲ ਜਾਂਦਾ, ਜਿੱਥੇ ਰਾਜ ਸਤਿਗੁਰੂ ਗੁਰੂ ਅਰਜਨ ਸਾਹਿਬ ਰੋਕਦੇ ਨੇ ਉਹ ਮੇਰਾ ਆਪਣਾ ਪਿੰਡ ਸੀ। ਸਾਡੇ ਪਿੰਡ 'ਚ ਲੋਕ ਤਾਂ ਕਰਕੇ ਇਹ ਸਾਡੇ ਸਾਰੇ ਏਰੀਏ ਦੇ ਵਿੱਚ ਕੁਝ ਸਾਖੀਆਂ ਇੱਦਾਂ ਨੇ ਜਿਹੜੀਆਂ ਮੂੰਹ ਮੁਲਾਜ਼ੇ ਚੱਲਦੀਆਂ ਨੇ, ਰਿਟਨ 'ਚ ਘੱਟ ਸਾਨੂੰ ਮਿਲਦੀਆਂ ਨੇ। ਸੋ ਮੇਰੇ ਕਹਿਣ ਦਾ ਭਾਵ ਹੈ ਇਹ ਗੁਰੂ ਕਾਲ ਦੇ ਵੇਲੇ ਚੀਜ਼ਾਂ ਵਾਪਰਦੀਆਂ ਰਹੀਆਂ। ਜਦੋਂ ਗੁਰੂ ਕਿਰਪਾ ਕਰਦਾ ਹੈ ਨਾ ਤੇ ਗੁਰੂ ਸਾਹਿਬ ਸੁਪਨੇ ਦੇ ਵਿੱਚ ਵੀ ਜਿਹੜੇ ਉਹ ਲੇਖੇ ਖਤਮ ਕਰ ਦਿੰਦੇ ਨੇ। ਇੱਕ ਸਿੱਖ ਨੇ ਆਣ ਕੇ ਸਵਾਲ ਕੀਤਾ ਸੀ ਨਾ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਵੀ ਸਤਿਗੁਰੂ ਤੁਸੀਂ ਕਹਿੰਦੇ ਜੇ ਕਿ ਮੱਥੇ ਦੇ ਲੇਖ ਨਹੀਂ ਮਿਟੇ ਜਾ ਸਕਦੇ ਤੇ ਫਿਰ ਮੱਥਾ ਟੇਕਣ ਦਾ ਫਾਇਦਾ ਕੀ ਹੈ? ਸਤਿਗੁਰਾਂ ਨੇ ਮੋਹਰ ਵਿਖਾਈ, ਕਹਿਣ ਲੱਗੇ ਕਿ ਪੜ੍ਹੋ ਕੀ ਲਿਖਿਆ ਹੈ। ਕਹਿੰਦੇ ਜੀ ਨਹੀਂ ਪੜ੍ਹੀ ਜਾ ਸਕਦੀ। ਕਹਿੰਦੇ ਜੇ ਪੜ੍ਹਨਾ ਹੋਵੇ, ਕਹਿੰਦੇ ਜੀ ਇਹਨੂੰ ਕਿਸੇ ਕਾਗਜ਼ ਤੇ ਲਾ ਦਿਓ ਸ਼ਾਹੀ ਦੇ ਨਾਲ। ਕਹਿੰਦੇ ਲਿਆਓ। ਸ਼ਾਹੀ ਲਿਆਂਦੀ, ਉਹ ਸ਼ਾਹੀ 'ਚ ਭੇ ਕੇ ਮੋਹਰ ਜਦੋਂ ਕਾਗਜ਼ ਤੇ ਲਾਈ, ਜਦੋਂ ਪੜ੍ਹਨ 'ਚ ਆਈ ਤੇ ਸਾਰਿਆਂ ਨੇ ਪੜ੍ਹ ਲਈ।
ਸਤਿਗੁਰੂ ਕਹਿੰਦੇ ਤੁਹਾਡੀ ਗੱਲ ਦਾ ਜਵਾਬ ਕਹਿੰਦੇ ਸਮਝ ਨਹੀਂ ਆਈ। ਕਹਿੰਦੇ ਜੇ ਲੇਖ ਪੁੱਠੇ ਵੀ ਹੋਣ ਨਾ, ਜਿਵੇਂ ਮੋਹਰ ਦੇ ਅੱਖਰ ਪੁੱਠੇ ਹੁੰਦੇ ਨੇ, ਜਦੋਂ ਸ਼ਾਹੀ ਦੇ ਨਾਲ ਲਿਬੜ ਕੇ ਕਾਗਜ਼ ਤੇ ਲੱਗਦੀ ਹੈ ਸਿੱਧੀ ਹੋ ਜਾਂਦੀ ਹੈ, ਇਸੇ ਤਰੀਕੇ ਦੇ ਨਾਲ ਜਿਹਦੇ ਲੇਖ ਪੁੱਠੇ ਹੁੰਦੇ ਨੇ, ਜਦੋਂ ਗੁਰੂ ਚਰਨਾਂ 'ਚ ਆਣ ਕੇ ਨਤਮਸਤਕ ਹੁੰਦਾ ਉਹਦੇ ਵੀ ਪੁੱਠੇ ਲੇਖ ਸਿੱਧੇ ਹੋ ਜਾਂਦੇ ਨੇ। ਸੋ ਇਸ ਕਰਕੇ ਇਹ ਗੁਰੂ ਘਰ ਦੀ ਰਹਿਮਤ ਹੈ। ਫਿਰ ਇਸ ਬੇਨਤੀ ਨੂੰ ਸੁਣੋ, ਅੰਮ੍ਰਿਤ ਬਾਣੀ ਦਾ ਫੈਸਲਾ ਹੈ ਕਿ ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ। ਪਰ ਮੈਂ ਅਕਸਰ ਕਹਿੰਦਾ ਨਾ, ਉਹਦੇ ਨਾਲ ਦੇ ਨਾਲ ਇਹ ਗੱਲ ਨੂੰ ਵੀ ਜ਼ਰੂਰ ਤੁਸੀਂ ਵਾਚਣਾ ਹੈ ਕਿ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਉਹ ਲੇਖਾਂ ਨੂੰ ਮਿਟਾਉਣ ਵਾਲਾ ਵੀ ਬਾਬਾ ਨਾਨਕ ਬੈਠਾ ਹੋਇਆ ਹੈ। ਮਨੁੱਖ ਕੋਈ ਲੇਖ ਨਹੀਂ ਬਦਲ ਸਕਦਾ, ਪਰ ਗੁਰੂ ਦੇ ਕੋਲ ਗੁਰਮੁਖੋ ਇੰਨੀ ਕੁ ਤਾਕਤ ਹੈ, ਜਿੱਦਣ ਮਨੁੱਖ ਦੀ ਨੀਅਤ ਹੋ ਜਾਂਦੀ ਹੈ ਨਾ, ਤੇ ਗੁਰੂ ਫਿਰ ਉਹ ਪੁੱਠੇ ਲੇਖਾਂ ਨੂੰ ਵੀ ਸਿੱਧਿਆਂ ਕਰ ਦਿੰਦਾ। ਆਪਾਂ ਬੜੀਆਂ ਇਹਦੇ ਤੇ ਸਾਖੀਆਂ ਵੀ ਸਮੇਂ-ਸਮੇਂ ਦੇ ਨਾਲ ਸਾਂਝੀਆਂ ਕਰਦੇ ਹਾਂ। ਸੋ ਆਮ ਮਨੁੱਖ ਦੀ ਜਿਹੜੀ ਗੱਲ ਹੈ, ਗੁਰੂ ਅਰਜਨ ਇਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਸਮਝਾ ਰਹੇ ਨੇ, ਕਹਿਣਗੇ ਸਰਬ ਜੀਆਂ ਸਿਰ ਲੇਖ ਧੁਰਾਹੂ। ਧੁਰਾਹੂ ਦਾ ਅਰਥ ਕਰ ਰਿਹਾ ਧੁਰ ਦਰਗਾਹ ਤੋਂ। ਹੁਣ ਜਿਹੜੀ ਬੇਨਤੀ ਕੀਤੀ ਸੀ ਆਰੰਭ 'ਚ, ਅਸੀਂ ਜਿਹੜੇ ਕਰਮ ਕੀਤੇ ਚੰਗੇ ਜਾਂ ਮਾੜੇ, ਉਹ ਲੇਖ ਬਣ ਗਏ। ਤਾਈਓ ਬਾਣੀ ਨੇ ਕਿਹਾ ਦੱਦਾ ਦੋਸ਼ ਨਾ ਦੇਊ ਕਿਸੇ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਵੈਸੇ ਕਰਮ ਤਿੰਨ ਤਰ੍ਹਾਂ ਦੇ ਹੁੰਦੇ ਨੇ ਨਾ, ਤੇ ਉਹ ਸਾਡੇ ਇਕੱਠੇ ਹੁੰਦੇ ਰਹਿੰਦੇ ਨੇ। ਅਸੀਂ ਜਿਹੜੇ ਕਰਮ ਕਰਦੇ ਹਾਂ ਉਹ ਇੱਕ ਥਾਂ ਤੇ ਬਾਅਦ 'ਚ ਸਾਡਾ ਲੇਖ ਬਣ ਜਾਂਦਾ ਹੈ। ਸਤਿਗੁਰੂ ਕਹਿੰਦੇ ਤੇਰੇ ਧੁਰ ਦਰਗਾਹ ਦੇ ਉੱਤੋਂ ਲੇਖ ਲਿਖੇ ਹੋਏ ਨੇ, ਜਿਹੜੇ ਤੇਰੇ ਮਸਤਕ ਦੇ ਉੱਪਰ ਲੇਖ ਨੇ ਉਹ ਸਾਰੇ ਜੀਵਾਂ ਦੇ ਲਿਖੇ ਹੋਏ ਨੇ। ਬਿਨ ਲੇਖੈ ਨਹੀਂ ਕੋਈ ਜੀਉ, ਤੇ ਕੋਈ ਵੀ ਜੀਵ ਜਿਹੜਾ ਏ ਉਹ ਲੇਖਾਂ ਤੋਂ ਬਿਨਾਂ ਨਹੀਂ ਆਉਂਦਾ। ਹਰ ਕੋਈ ਆਪਣੀ ਤਕਦੀਰ ਦੇ ਵਿੱਚ ਆਪਣਾ ਜਿਹੜਾ ਜ਼ਿੰਦਗੀ ਦਾ ਸਮਾਂ ਉਹ ਲਿਖਾ ਕੇ ਆਉਂਦਾ ਹੈ। ਮੈਂ ਇਹਦੇ ਨਾਲ ਇੱਕ ਫਿਰ ਹੋਰ ਬੇਨਤੀ ਕਰ ਦਿੰਦਾ, ਦੇਖੋ ਕਰਮ ਸਾਡੇ ਕੁਛ ਵੀ ਕਹਿੰਦੇ ਹੋਣ, ਕਰਮ ਸਾਡੇ ਕੁਛ ਵੀ ਕਹਿੰਦੇ ਹੋਣ, ਪਰ ਜਦੋਂ ਤੁਸੀਂ ਗੁਰੂ ਤੇ ਭਰੋਸਾ ਕਰਕੇ ਗੁਰੂ ਦੇ ਮੁਤਾਬਕ ਜੀਵਨ ਜੀਂਦੇ ਜੇ ਨਾ, ਤੇ ਗੁਰੂ ਜਿਹੜਾ ਏ ਉਹ ਸੂਲੀ ਦੇ ਦੁੱਖ ਨੂੰ ਵੀ ਸੂਲ ਦੇ ਵਿੱਚ ਕੱਟ ਕੇ ਤੇ ਖਤਮ ਕਰ ਦਿੰਦਾ ਹੈ। ਇਹ ਇਹ ਸੰਗਤ ਦੀ ਇੰਨੀ ਕੁ ਮਹਾਨਤਾ ਹੈ, ਨਾਮ ਦੀ ਇੰਨੀ ਕੁ ਮਹਾਨਤਾ ਹੈ। ਇਸ ਕਰਕੇ ਇਹਨਾਂ ਸ਼ੰਕਿਆਂ 'ਚ ਨਹੀਂ ਪੈਣਾ ਕਿ ਅਸੀਂ ਜਿਹੜੇ ਦੇਖੋ ਜੀ ਸਾਡੇ ਕਰਮਾਂ 'ਚ, ਕਰਮ ਅਸੀਂ ਖੁਦ ਬਣਾਉਂਦੇ ਹਾਂ। ਮਨੁੱਖ, ਮੈਂ ਸ਼ਾਇਦ ਪਰਸੋਂ ਵੀ ਕਿਹਾ ਸੀ, ਕਰਮ ਕਰਨ ਦੇ ਵਿੱਚ ਸੁਤੰਤਰ ਹੈ, ਉਹਨੂੰ ਆਗਿਆ ਤੂੰ ਜਿੱਦਾਂ ਦੇ ਕਰਮ ਕਰ ਸਕਦਾ ਹੈ ਕਰ ਲਾ, ਪਰ ਜਦੋਂ ਫਲ ਭੋਗਣਾ ਪੈਣਾ ਉਦੋਂ ਸੁਤੰਤਰ ਨਹੀਂ, ਉਦੋਂ ਕਰਮਾਂ ਦਾ ਹੀ ਤੈਨੂੰ ਫਲ ਮਿਲਣਾ ਹੈ। ਇਸ ਕਰਕੇ ਅਸੀਂ ਆਪਣੇ ਲੇਖਾਂ ਨੂੰ, ਅੰਮ੍ਰਿਤ ਬਾਣੀ ਨੇ ਕਿਹਾ ਫਰੀਦਾ ਕਾਲੇ ਲੇਖ ਨਾ ਲੇਖ, ਤੂੰ ਇਹੋ ਜਿਹੇ ਕਾਲੇ ਲੇਖ ਨਾ ਲਿਖ ਪਵੀਂ ਜਿਹਦੇ ਨਾਲ ਤੈਨੂੰ ਔਖਾ ਹੋ ਜਾਵੇ ਕਰਮ।
ਇਸ ਕਰਕੇ ਉਹੋ ਜਿਹੇ ਕਰਮ ਕਰੀਏ, ਉਹੋ ਜਿਹੇ ਲੇਖ ਬਣਾਈਏ ਜਿਹੜਾ ਸਾਨੂੰ ਜ਼ਿੰਦਗੀ 'ਚ ਗਾਂਹ ਸੌਖਾ ਹੋ ਜੇ। ਸਤਿਗੁਰੂ ਕਹਿੰਦੇ ਬਿਨ ਲੇਖੈ ਨਹੀਂ ਕੋਈ ਜੀਉ, ਇਸ ਲੇਖੇ ਤੋਂ ਬਿਨਾਂ ਜਿਹੜਾ ਹੈ ਉਹ ਕੋਈ ਵੀ ਜੀਵ ਸੰਸਾਰ 'ਤੇ ਨਹੀਂ ਆਉਂਦਾ। ਹਾਂ, ਜੇ ਲੇਖ ਤੋਂ ਕੋਈ ਰਹਿਤ ਹੈ, ਕਹਿਣ ਲੱਗੇ ਆਪ ਅਲੇਖ ਉਹ ਪਰਮਾਤਮਾ ਹੈ। ਫਿਰ ਇਸ ਬੇਨਤੀ ਨੂੰ ਸੁਣਿਓ, ਕਰਮਾਂ ਦੇ ਕਰਕੇ ਲੇਖ ਬਣੇ, ਪਰ ਪਰਮਾਤਮਾ ਤੇ ਕਰਮਾਂ ਦੇ ਬੰਧਨਾਂ 'ਚ ਬੱਝਦਾ ਹੀ ਨਹੀਂ। ਜਿਹੜਾ ਕਰਮਾਂ 'ਚ ਬੱਝੇਗਾ ਉਸ ਲੇਖ ਬਣਨਗੇ, ਲੇਖ ਬਣ ਗਏ, ਸੁੱਖ ਦੁੱਖ ਹੋਵੇਗਾ, ਸੁੱਖ ਦੁੱਖ ਹੋਵੇਗਾ, ਜਨਮ ਮਰਨ ਹੋਵੇਗਾ, ਪਰਮਾਤਮਾ ਤੇ ਇਹਨਾਂ ਤੋਂ ਉੱਪਰ ਹੈ। ਇਸ ਕਰਕੇ ਉਹ ਅਲੇਖ ਹੈ, ਉਹਦੇ ਉੱਤੇ ਇਹਨਾਂ ਚੀਜ਼ਾਂ ਦਾ ਕੋਈ ਰੂਲ ਲਾਗੂ ਨਹੀਂ ਹੁੰਦਾ। ਉਹਨੇ ਸਾਰਾ ਕੁਝ ਸਾਜ ਕੇ ਆਪ ਇਹਨਾਂ ਤੋਂ ਨਿਰਲੇਪ ਹੈ। ਕਹਿਣ ਲੱਗੇ ਆਪ ਅਲੇਖ, ਪਰਮਾਤਮਾ ਆਪ ਲੇਖਾਂ ਤੋਂ ਬਾਹਰ ਹੈ, ਉਹਦੇ ਤੇ ਕੋਈ ਲੇਖਾ ਨਹੀਂ। ਕੁਦਰਤ ਕਰ ਦੇਖੈ, ਤੇ ਆਪ ਕੁਦਰਤ ਨੂੰ ਪੈਦਾ ਕਰਕੇ ਨਾ, ਦੇਖੇ ਦਾ ਅਰਥ ਕਰ ਰਿਹਾ ਮੈਂ, ਉਹਨੂੰ ਸੰਭਾਲ ਰਿਹਾ ਏ, ਉਹ ਵਾਚ ਰਿਹਾ ਏ। ਮਨੁੱਖ ਦਾ ਇੱਕ ਸੁਭਾਅ ਏ, ਮਨੁੱਖ ਜਿਹੜੀ ਚੀਜ਼ ਬਣਾ ਦਿੰਦਾ ਏ ਉਹ ਉਹਨੂੰ ਬਾਅਦ 'ਚ ਸਾਂਭਦਾ ਨਹੀਂ, ਉਹ ਉਹਦੇ ਤੋਂ ਕਈ ਵਾਰੀ ਦੂਰ ਵੀ ਹੋ ਜਾਂਦਾ ਏ। ਜਿਵੇਂ ਉਦਾਹਰਨ ਦੇ ਤੌਰ 'ਤੇ ਜਿਸ ਬਿਲਡਿੰਗ ਦੇ ਵਿੱਚ ਆਪਾਂ ਬੈਠੇ ਹਾਂ ਗੁਰੂ ਘਰ 'ਚ, ਇਹ ਜਿਹੜੇ ਮਿਸਤਰੀ ਨੇ ਬਣਾਈ ਹੋਵੇਗੀ ਉਹ ਹੁਣ ਇੱਥੇ ਹੋ ਸਕਦਾ ਮੌਜੂਦ ਹੋਵੇ, ਹੋ ਸਕਦਾ ਨਾ ਹੋਵੇ ਸਰੀਰਕ ਤੌਰ 'ਤੇ, ਪਰ ਉਹਦੀ ਬਣਾਈ ਹੋਈ ਚੀਜ਼ ਮੌਜੂਦ ਹੈ। ਇੱਕ ਪੇਂਟਰ ਪੇਂਟਿੰਗ ਬਣਾਉਂਦਾ ਹੈ, ਪਰ ਉਹ ਪੇਂਟਿੰਗ ਦੇ ਵਿੱਚ ਮੌਜੂਦ ਨਹੀਂ, ਉਹ ਬਾਅਦ 'ਚ ਵੇਚ ਦਿੱਤੀ ਜਾਂਦੀ ਹੈ। ਪੇਂਟਿੰਗ ਨੂੰ ਕੋਈ ਸਾਂਭੇ, ਸੁੱਟੇ, ਤੋੜੇ, ਭੰਨ ਕਰੇ, ਜੋ ਮਰਜ਼ੀ ਕਰੇ, ਉਹਦੇ ਵਿੱਚ ਉਹ ਪੇਂਟਰ ਕੁਛ ਨਹੀਂ ਕਹਿੰਦਾ, ਉਹਦਾ ਮੁੱਲ ਪੈ ਜਾਂਦਾ, ਉਹ ਵੱਖਰਾ ਹੋ ਜਾਂਦਾ ਹੈ। ਇਸੇ ਤਰੀਕੇ ਦੇ ਨਾਲ ਕੋਈ ਵੀ ਚੀਜ਼ ਮਨੁੱਖ ਬਣਾਉਂਦਾ ਹੈ ਨਾ, ਉਹ ਬਣਾ ਕੇ ਉਹਨੂੰ ਸੇਲ ਕਰ ਦੇਵੇ ਜਾਂ ਪਰੇ ਰੱਖ ਦੇਵੇ, ਉਹ ਉਹਦੇ 'ਚ ਨਹੀਂ ਰਚ ਸਕਦਾ, ਉਹਦੇ 'ਚ ਨਹੀਂ ਸਮਾ ਸਕਦਾ। ਉਹ ਉਹ ਚੀਜ਼ ਬਣਾ ਕੇ ਵੱਖਰਾ ਹੋ ਜਾਂਦਾ ਹੈ। ਇੱਦਾਂ ਕਹਿ ਦੇਵਾਂ ਵਸਤੂ ਅਤੇ ਉਹਨੂੰ ਬਣਾਉਣ ਵਾਲਾ, ਜਿਹੜੀ ਕਿਰਤ ਹੈ ਅਤੇ ਜਿਹੜਾ ਕਰਤਾ ਹੈ, ਕਿਰਤ ਵੱਖਰੀ ਹੋ ਜਾਂਦੀ ਹੈ ਅਤੇ ਕਰਤਾ ਜਿਹੜਾ ਉਹਨੂੰ ਬਣਾਉਣ ਵਾਲਾ ਵੱਖਰਾ ਹੋ ਜਾਂਦਾ ਹੈ। ਪਰ ਪਰਿਪੂਰਨ ਪਰਮਾਤਮਾ ਇੱਦਾਂ ਨਹੀਂ, ਉਹ ਕਿਰਤ ਨੂੰ ਪੈਦਾ ਕਰਕੇ ਕਰਤਾ ਉਹਦੇ ਵਿੱਚ ਆਪ ਬੈਠ ਜਾਂਦਾ ਹੈ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੋਈ ਕੁਦਰਤ ਸਾਜੀਐ, ਅੱਗੇ ਕਰ ਆਸਨ ਡਿਠੋ ਚਾਉ। ਉਹ ਆਪ ਵਿੱਚ ਆਸਣ ਲਾ ਕੇ ਬੈਠ ਜਾਂਦਾ ਹੈ। ਜੇ ਪਰਮਾਤਮਾ ਨੇ ਕੁਦਰਤ ਸਾਜੀ, ਇਹ ਨਹੀਂ ਵੀ ਉਹਨੇ ਕੁਦਰਤ ਸਾਜ ਕੇ ਕਹਿ ਦਿੱਤਾ ਵੀ ਚਲੋ ਕੁਦਰਤ ਚੱਲਦੀ ਹੈ ਤੇ ਮੈਂ ਘੜੀ ਆਰਾਮ ਕਰ ਲਾਂ ਜਾਂ ਕੋਈ ਹੋਰ ਕੰਮ ਕਰ ਲਾਂ, ਬਿਲਕੁਲ ਨਹੀਂ। ਉਹ ਉਹਦੇ ਵਿੱਚ ਵਿਚਰ ਰਿਹਾ ਹੈ ਪਰਮਾਤਮਾ। ਜੇ ਉਹਨੇ ਜੀਵਾਂ ਨੂੰ ਪੈਦਾ ਕੀਤਾ ਹੈ, ਉਹ ਕਣ ਕਣ ਦੇ ਵਿੱਚ, ਜਰੇ ਜਰੇ ਦੇ ਵਿੱਚ, ਹਰ ਇੱਕ ਚੀਜ਼ ਦੇ ਵਿੱਚ ਰਮਿਆ ਹੋਇਆ ਹੈ। ਉਹ ਆਪ ਸਰਬ ਵਿਆਪਕ ਹੈ। ਇਸ ਕਰਕੇ ਸਤਿਗੁਰੂ ਕਹਿਣ ਲੱਗੇ ਕਿ ਕੁਦਰਤ ਕਰ ਦੇਖੈ, ਕਰ ਦਾ ਅਰਥ ਕਰ ਰਿਹਾ ਮੈਂ ਉਹਨੂੰ ਬਣਾ ਕੇ, ਉਹਨੂੰ ਪੈਦਾ ਕਰਕੇ। ਪਰਮਾਤਮਾ ਕੁਦਰਤ ਨੂੰ ਪੈਦਾ ਕਰਕੇ ਨਾ ਆਪ ਉਹਦੇ ਵਿੱਚ ਸਰਬ ਵਿਆਪਕ। ਇਹ ਪਰਮਾਤਮਾ ਦੀ ਖਾਸੀਅਤ ਹੈ, ਇਹ ਉਹਦਾ ਇੱਕ ਜਰੀਆ। ਇਹਨੂੰ ਆਪਾਂ ਜਿਹੜਾ ਪਰਮਾਤਮਾ ਦਾ ਸਰਗੁਣ ਸਰੂਪ ਕਹਿੰਦੇ ਆ।
ਨਿਰਗੁਣ ਸਰੂਪ ਦੇ ਵਿੱਚ ਉਹਨੇ ਸ੍ਰਿਸ਼ਟੀ ਸਾਜ ਦਿੱਤੀ, ਪਰ ਸਾਜ ਕੇ ਸਰਗੁਣ ਸਰੂਪ ਦੇ ਵਿੱਚ ਜਿਹੜਾ ਹੈ ਉਹ ਸਰਬ ਵਿਆਪਕ ਹੈ। ਅੱਗੇ ਕਹਿ ਲਈਏ ਹੁਕਮ ਚਲਾਏ ਸੋਈ ਜੀਓ। ਤੇ ਜਦੋਂ ਉਹਨੇ ਕੁਦਰਤ ਸਾਜ ਦਿੱਤੀ ਤੇ ਆਪਣੇ ਇੱਕ ਹੁਕਮ ਦਾ ਜਿਹੜਾ ਸੀ ਕਾਨੂੰਨ ਨਿਯਮ ਬਣਾ ਕੇ ਇਹਦੇ ਤੇ ਲਾਗੂ ਕਰ ਦਿੱਤਾ ਜੀਵਾਂ ਦੇ। ਉਸ ਹੁਕਮ ਦੇ ਮੁਤਾਬਕ, ਉਸ ਨਿਯਮ ਦੇ ਮੁਤਾਬਕ ਪਰਮਾਤਮਾ ਜਿਹੜਾ ਏ ਇਸ ਸਾਰੀ ਸ੍ਰਿਸ਼ਟੀ ਦੀ ਕਰਾ- ਕਾਰ ਨੂੰ ਚਲਾ ਰਿਹਾ। ਉਹ ਹੁਕਮ ਕੀ ਹੈ? ਜਪਜੀ ਸਾਹਿਬ ਦੀ ਦੂਸਰੀ ਪੌੜੀ ਸਾਰੇ ਤੁਹਾਨੂੰ ਇਹਦੀ ਜਿਹੜੀ ਵਿਆਖਿਆ ਕਰ ਦੇਵੇਗੀ ਕਿ ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ। ਜਿੰਨੇ ਵੀ ਚੀਜ਼ ਬਣਦੇ ਨੇ, ਜੋ ਵੀ ਜੰਮਦਾ ਮਰਦਾ ਹੈ, ਚੰਗਾ ਮਾੜਾ, ਹਰ ਇੱਕ ਚੀਜ਼ ਉਹਦੇ ਹੁਕਮ ਦੇ ਵਿੱਚ ਹੀ ਚੱਲ ਰਹੀ ਹੈ। ਉਹਨੇ ਇੱਕ ਨਿਯਮ ਬਣਾ ਦਿੱਤਾ, ਦਿਨ ਰਾਤ ਦਾ, ਸੁੱਖ ਦੁੱਖ ਦਾ, ਚੰਗੇ ਮਾੜੇ ਦਾ, ਉੱਚੇ ਨੀਵੇਂ ਦਾ, ਹਰ ਇੱਕ ਚੀਜ਼ ਦਾ ਹੁਕਮ ਬਣਾ ਦਿੱਤਾ, ਨਿਯਮ ਬਣਾ ਦਿੱਤਾ। ਉਹ ਹੁਕਮ ਦੇ ਮੁਤਾਬਕ, ਉਸ ਨਿਯਮ ਦੇ ਮੁਤਾਬਕ ਚੱਲਦੀ ਹੈ। ਪਰ ਇਹ ਗੱਲ ਚੇਤਾ ਰੱਖਿਓ, ਜੇ ਉਹਨੇ ਹੁਕਮ ਬਣਾ ਕੇ ਲਾਗੂ ਕਰ ਦਿੱਤਾ ਤੇ ਉਹ ਹੁਕਮ ਹੀ ਫਿਰ ਮੌਜੂਦ ਹੈ। ਫਿਰ ਇਸ ਪੂਰੀ ਪੰਕਤੀ ਦੇ ਮੈਂ ਅਰਥ ਕਰਾਂ, ਆਪ ਅਲੇਖ, ਆਪ ਲੇਖਾਂ ਤੋਂ ਰਹਿਤ ਹੈ, ਕੁਦਰਤ ਕਰ ਦੇਖੈ, ਕੁਦਰਤ ਨੂੰ ਪੈਦਾ ਕਰਕੇ ਆਪ ਸੰਭਾਲ ਰਿਹਾ ਹੈ। ਹੁਕਮ ਚਲਾਏ ਸੋਈ ਜੀਉ, ਤੇ ਆਪਣਾ ਹੁਕਮ ਉਹ ਚਲਾ ਰਿਹਾ ਤੇ ਪਰ ਉਹ ਵਿੱਚ ਮੌਜੂਦ ਹੈ। ਫਿਰ ਇੱਕ ਉਦਾਹਰਨ, ਆਮ ਕੀ ਹੁੰਦਾ ਕਿ ਘਰ ਦਾ ਮਾਲਕ ਨੌਕਰ ਨੂੰ ਕੋਈ ਹੁਕਮ ਕਰ ਜਾਂਦਾ ਹੈ ਵੀ ਮੈਂ ਕੰਮ ਚੱਲਿਆ, ਮੇਰੇ ਮਗਰੋਂ ਆਹ ਕੰਮ ਕਰ ਦਵੀਂ। ਹੁਣ ਨੌਕਰ ਦੀ ਮਰਜ਼ੀ ਹੈ ਇਮਾਨਦਾਰੀ ਦੇ ਨਾਲ ਉਹ ਕੰਮ ਕਰੇ ਜਾਂ ਬੇਈਮਾਨੀ ਦੇ ਨਾਲ ਜਿਹੜਾ ਉਹ ਕੰਨੀ ਕੇਸਲ ਮਾਰ ਛੱਡੇ। ਮਾਲਕ ਨੇ ਹੁਕਮ ਕਰ ਦਿੱਤਾ, ਮਾਲਕ ਕਿਤੇ ਹੈ, ਉਹਦਾ ਹੁਕਮ ਚੱਲ ਰਿਹਾ, ਉਹ ਕੋਈ ਮੰਨੇ ਜਾਂ ਨਾ ਮੰਨੇ, ਇਹ ਮੰਨਣ ਵਾਲਿਆਂ ਦੀ ਮਰਜ਼ੀ ਹੈ, ਉਹਦੇ ਤੋਂ ਅਸੀਂ ਬਾਗੀ ਹੋ ਸਕਦੇ ਹਾਂ। ਕਈ ਵਾਰੀ ਕਈ ਲੋਕ ਸੀਨੀਅਰ ਦੇ ਸਾਹਮਣੇ ਬਿਲਕੁਲ ਬਾਗੀ ਹੋ ਜਾਂਦੇ ਨੇ, ਮੈਂ ਨਹੀਂ ਮੰਨਦਾ। ਕਈ ਥਾਵਾਂ ਤੇ ਰੌਲਾ ਪੈ ਜਾਂਦਾ, ਆਪਾਂ ਹੁਕਮ ਤੋਂ ਅਬਦੂਲੀ ਕਰ ਦਿੰਦੇ, ਮੈਂ ਤੇਰਾ ਹੁਕਮ ਨਹੀਂ ਮੰਨਾਂਗਾ। ਪਰ ਪਰਮਾਤਮਾ ਦਾ ਹੁਕਮ ਤੁਹਾਨੂੰ ਮੰਨਣਾ ਹੀ ਪੈਣਾ ਹੈ, ਕਿਉਂਕਿ ਜਿਹੜਾ ਉਹਨੇ ਹੁਕਮ ਕੀਤਾ ਹੈ ਨਾ, ਉਹ ਹੁਕਮ ਦੇ ਵਿੱਚ ਆਪ ਸਮਾਇਆ ਹੋਇਆ ਹੈ। ਉਹਦੇ ਹੁਕਮ ਤੋਂ ਤੁਸੀਂ ਬਾਹਰ ਨਹੀਂ ਹੋ ਸਕਦੇ। ਕਈ ਵਾਰੀ ਬੰਦਾ ਕਹਿ ਦਿੰਦਾ ਵੀ ਮੈਂ ਰੱਬ ਨੂੰ ਨਹੀਂ ਮੰਨਦਾ। ਇਹ ਗੱਲ ਚੇਤਾ ਰੱਖਿਓ, ਸਾਡੇ ਅਸੀਂ ਕੋਈ ਨੌਕਰੀ ਥੋੜ੍ਹੀ ਕਰਦੇ ਵੀ ਉਹ ਕੱਢ ਦੂਗਾ, ਵੀ ਜਾਂ ਇੱਦਾਂ ਹੋਵੇ ਕੋਈ ਹੋਰ ਵੀ ਬ੍ਰਹਿਮੰਡ ਹੋਵੇ, ਆਖੇ ਵੀ ਚਲੋ ਇੱਥੋਂ ਨਹੀਂ ਕਿਤੇ ਹੋਰ ਚੱਲ ਜਾ, ਤੈਨੂੰ ਸ਼ਿਫਟ ਕਰ ਦਿੰਦੇ, ਇੱਦਾਂ ਦਾ ਕੋਈ ਮਸਲਾ ਨਹੀਂ ਹੈਗਾ। ਉਹਨੇ ਜਿਹੜੀ ਚੀਜ਼ ਪੈਦਾ ਕੀਤੀ ਉਹਦੇ ਹੁਕਮ ਦੇ ਮੁਤਾਬਕ ਹੀ ਹੈ, ਮੇਰੇ ਮੰਨਣ ਜਾਂ ਨਾ ਮੰਨਣ ਦੇ ਨਾਲ ਕੋਈ ਫਰਕ ਨਹੀਂ ਪੈਣਾ। ਮੈਂ ਜਿੰਨਾ ਮਰਜ਼ੀ ਕਹੀ ਜਾਵਾਂ ਮੈਂ ਉਹਦੇ ਹੁਕਮ ਨੂੰ ਨਹੀਂ ਮੰਨਦਾ। ਪਰ ਅੰਮ੍ਰਿਤ ਬਾਣੀ ਨੇ ਕਿਹਾ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਇਹ ਧੁਰ ਦਰਗਾਹ ਤੋਂ ਤੇਰੇ ਨਾਲ ਹੁਕਮ ਲਿਖਿਆ ਹੋਇਆ ਹੈ, ਤੂੰ ਸੁਭਾਵਿਕ ਤੌਰ ਤੇ ਹੀ ਉਹਦਾ ਹੁਕਮ ਮੰਨ ਰਿਹਾ ਹੈ।
ਤੇ ਸਮੁੱਚੀ ਕਾਇਨਾਤ ਵੀ ਤੇ ਉਹਦੇ ਹੁਕਮ ਦੇ ਵਿੱਚ ਚੱਲ ਰਹੀ ਹੈ ਨਾ। ਜੇ ਕੋਈ ਚੀਜ਼ ਘੁੰਮਦੀ ਹੈ, ਜੇ ਕੋਈ ਦਿਨ ਰਾਤ ਬਣਦਾ, ਕੁਛ ਵੀ ਚੀਜ਼ ਹੋ ਰਹੀ ਹੈ, ਇਹ ਵੀ ਉਹਦੇ ਹੁਕਮ ਦੇ ਮੁਤਾਬਕ ਹੀ ਹੈ, ਮਨੁੱਖ ਦੇ ਮੁਤਾਬਕ ਥੋੜ੍ਹੀ ਕੁਛ ਹੋ ਰਿਹਾ। ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਹੁਕਮ ਚਲਾਏ ਸੋਈ ਜੀਉ। ਉਹ ਪਰਮਾਤਮਾ ਆਪ ਸ੍ਰਿਸ਼ਟੀ ਨੂੰ ਪੈਦਾ ਕਰਕੇ ਤੇ ਸਾਰੇ ਪਾਸੇ ਉਹ ਆਪਣਾ ਹੀ ਜਿਹੜਾ ਉਹ ਹੁਕਮ ਚਲਾ ਰਿਹਾ। ਉਸ ਪਰਮਾਤਮਾ ਦਾ ਹੁਕਮ ਹੀ ਜਿਹੜਾ ਉਹ ਸਰਬ ਵਿਆਪਕ ਹੋ ਕੇ ਹਰ ਥਾਂ ਤੇ ਰਮਿਆ ਹੋਇਆ ਹੈ। ਸੋ ਇੱਥੇ ਹੁਣ ਸਮੇਂ ਦੀ ਸਮਾਪਤੀ ਹੈ ਤੇ ਪਹਿਲਾ ਬੰਦ ਆਪਾਂ ਵਾਚਿਆ ਹੈ, ਬਾਕੀ ਦੀ ਵਿਆਖਿਆ ਕੱਲ੍ਹ ਨੂੰ। ਇਹ ਗੱਲ ਚੇਤਾ ਰੱਖਿਓ, ਅੱਜ ਦਾ ਸਿਰਫ ਮੈਂ ਇੱਥੇ ਗੱਲ ਤਾਂ ਰੋਕ ਦਿੱਤੀ, ਅੱਜ ਦਾ ਭਾਵ ਇੰਨਾ ਕੀ ਹੈ ਕਿ ਸਾਰੀ ਸ੍ਰਿਸ਼ਟੀ ਲੇਖਾਂ ਦੇ ਮੁਤਾਬਕ ਚੱਲਦੀ ਹੈ। ਤੇ ਅਖੀਰ ਤੇ ਮੈਂ ਇੱਕ ਬੇਨਤੀ ਕਰਾਂ, ਕੱਲ੍ਹ ਨੂੰ ਆਪਾਂ ਰਹਾਉ ਵਾਲਾ ਬੰਦ ਸਾਂਝਾ ਕਰਾਂਗੇ। ਇਹ ਗੱਲ ਚੇਤਾ ਰੱਖਿਓ, ਇਸ ਭੁਲੇਖੇ ਦੇ ਵਿੱਚ ਨਹੀਂ ਪੈਣਾ। ਕਈ ਵਾਰੀ ਬੰਦੇ ਨੇ ਧਰਮ ਤੋਂ ਆਕੀ ਹੋਣਾ ਹੋਵੇ ਨਾ ਬਾਣੀ ਪੜ੍ਹਨ ਤੋਂ, ਉਹ ਕਹਿੰਦਾ ਨਹੀਂ ਜੀ ਸਾਡੇ ਕਰਮਾਂ 'ਚ ਨਹੀਂ ਹੈਗਾ। ਕਈ ਵਾਰੀ ਕਹਿ ਦਈਏ ਵੀ ਬਾਣੀ ਪੜ੍ਹ ਲਿਆ ਕਰੋ, ਗੁਰੂ ਵਾਲੇ ਬਣੋ, ਚੰਗੇ ਕਰਮ, ਉਹ ਕਹਿੰਦੇ ਜੇ ਮਹਾਰਾਜ ਕਰਾਊਗਾ, ਸਾਡੇ ਕਰਮਾਂ 'ਚ ਨਹੀਂ। ਤੇ ਮੈਂ ਅਕਸਰ ਕਹਿੰਦਾ ਨਾ ਵੀ ਜਿਹੜਾ ਅਸੀਂ ਪਕਵਾਨ ਖਾਂਦੇ ਹਾਂ ਜਾਂ ਦੁਨੀਆ ਦੇ ਹਰ ਚੀਜ਼ ਹੰਢਾਉਂਦੇ, ਉਹ ਸਾਨੂੰ ਕੋਈ ਉੱਤੋਂ ਚਿੱਠੀ ਥੋੜ੍ਹੀ ਉਤਰਦੀ ਹੈ। ਉਹਨੇ ਇੱਕ ਨਿਯਮ ਹੈ, ਉਹਦੇ ਮੁਤਾਬਕ ਸਾਰਾ ਕੁਝ ਚੱਲਿਆ ਜਾਣਾ ਹੈ। ਜੇ ਅੱਜ ਅਸੀਂ ਸ਼ੁਭ ਕਰਮ ਨਾ ਕੀਤੇ ਤੇ ਕੱਲ੍ਹ ਨੂੰ ਸਾਨੂੰ ਕੋਈ ਮੁਸੀਬਤ ਝੱਲਣੀ ਪੈ ਗਈ ਤੇ ਇਹਦਾ ਅਸਰ ਫਿਰ ਆਪਾਂ ਜਿਹੜਾ ਏ ਉਹ ਬਲੇਮ ਪਰਮਾਤਮਾ ਨੂੰ ਨਹੀਂ ਕਰ ਸਕਦੇ। ਇਸ ਕਰਕੇ ਅਸੀਂ ਉਹ ਸ਼ੁਭ ਕਰਮ ਕਰੀਏ, ਗੁਰਮਤਿ ਦੇ ਮੁਤਾਬਕ, ਗੁਰੂ ਦੀ ਮੱਤ ਦੇ ਮੁਤਾਬਕ ਕਰਮ ਕਰੀਏ, ਤਾਂ ਜੋ ਜਿਹੜਾ ਸਾਡਾ ਲੇਖ ਚੰਗਾ ਬਣ ਸਕੇ। ਲੇਖਾਂ ਤੋਂ ਕੋਈ ਨਹੀਂ ਬਚ ਸਕਦਾ। ਹਾਂ, ਗੁਰੂ ਗੁਰੂ ਜਪ ਕੇ ਅਸੀਂ ਕੀਤੇ ਹੋਏ ਗੁਨਾਹਾਂ ਨੂੰ ਬਖਸ਼ਾ ਜ਼ਰੂਰ ਸਕਦੇ ਹਾਂ, ਆਪਣੀ ਜਿਹੜੀ ਹੈ ਭੁੱਲਾਂ ਦੀ ਖਿਮਾ ਜ਼ਰੂਰ ਮੰਗ ਸਕਦੇ ਹਾਂ, ਤਾਂ ਜੋ ਸਾਡਾ ਆਉਣ ਵਾਲਾ ਸਮਾਂ ਥੋੜ੍ਹਾ ਬਹੁਤਾ ਚੰਗਾ ਹੋ ਸਕੇ। ਹੁਣ ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਭੁੱਲਾਂ ਗਲਤੀਆਂ ਦੀ ਖਿਮਾ। ਆਓ ਪਾਵਨ ਪੰਕਤੀਆਂ ਦਾ ਜਾਪ ਸਰਵਣ ਕਰਕੇ ਸਮਾਪਤੀ ਕਰੀਏ। ਸਰਬ ਜੀਆਂ ਸਿਰ ਲੇਖ ਤੁਰਾਹੂ, ਬਿਨ ਲੇਖੈ ਨਹੀਂ ਕੋਈ ਜੀਉ। ਆਪ ਅਲੇਖ ਕੁਦਰਤ ਕਰ ਦੇਖੈ, ਹੁਕਮ ਚਲਾਏ ਸੋਈ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।